Public Guardian News ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਰੁਖ ਕਰਦੇ ਹਾਂ ਇਸ ਵੇਲੇ ਦੇ Bulletin ਦਾ। ਚੰਡੀਗੜ੍ਹ ਤੋਂ ਅਕਾਲੀ ਦਲ ਦੇ ਉਮੀਦਵਾਰ ਨੇ ਛੱਡਿਆ ਮੈਦਾਨ, ਚੋਣ ਲੜਨ ਤੋਂ ਕੀਤਾ ਇਨਕਾਰ, ਪਾਰਟੀ ਵੀ ਛੱਡੀ। ਲੋਕ ਸਭਾ ਚੋਣਾਂ ਦੌਰਾਨ ਕਾਂਗਰਸ ਨੇ ਪੰਜਾਬ 'ਚ ਹਰੀਸ਼ ਚੌਧਰੀ ਨੂੰ ਵਿਸ਼ੇਸ਼ ਨਿਗਰਾਨ ਵਜੋਂ ਕੀਤਾ ਨਿਯੁਕਤ। ਸੁਨਾਮ ਵਿੱਚ ਸੀਐਮ ਭਗਵੰਤ ਮਾਨ ਬੋਲੇ, ਤੇਰਾਂ ਚੋਂ ਤੇਰਾਂ ਨਾਲ ਵਿਰੋਧੀਆਂ ਦਾ ਕਰਾਂਗੇ ਮੂੰਹ ਬੰਦ, ਵੋਟਰ ਹਰਸਿਮਰਤ ਕੌਰ ਬਾਦਲ ਦੀ ਜ਼ਮਾਨਤ ਜ਼ਬਤ ਕਰਨ ਨੂੰ ਤਿਆਰ। ਦੇਸ਼ ਵਿੱਚ ਤੀਜੇ ਪੜਾਅ ਦੀ VOTING ਜਾਰੀ, ਪੀਐਮ ਮੋਦੀ ਨੇ ਪਾਈ ਵੋਟ, ਦੇਸ਼ ਵਾਸੀਆਂ ਨੂੰ ਵੱਡੀ ਗਿਣਤੀ ਵਿੱਚ ਵੋਟ ਪਾਉਣ ਦੀ ਕੀਤੀ ਅਪੀਲ। ਸਾਬਕਾ ਸੰਸਦ ਮੈਂਬਰ ਸ਼ੇਰ ਸਿੰਘ ਘੁਬਾਇਆ ਨੇ ਖੁਦ ਨੂੰ ਐਲਾਨਿਆ ਕਾਂਗਰਸ ਦਾ ਉਮੀਦਵਾਰ। ਦੋ ਹਜ਼ਾਰ ਚੌਦਾਂ ਚ ਅਕਾਲੀ ਦਲ ਤੋਂ ਵੀ ਇਸੇ ਤਰ੍ਹਾਂ ਹਾਸਿਲ ਕੀਤੀ ਸੀ ਟਿਕਟ। ਤੇ ਹੁਣ ਖਬਰਾਂ ਵਿਸਥਾਰ ਨਾਲ। ਚੰਡੀਗੜ੍ਹ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹਰਦੀਪ ਸਿੰਘ ਬੁਟਰੇਲਾ ਨੇ ਚੋਣ ਲੜਨ ਤੋਂ ਨਾ ਕਰ ਦਿੱਤੀ ਹੈ। ਉਹਨਾਂ ਆਪਣੇ ਸਾਥੀਆਂ ਸਮੇਤ ਪਾਰਟੀ ਵੀ ਛੱਡ ਦਿੱਤੀ ਹੈ। ਹਰਦੀਪ ਸਿੰਘ ਆਪਣਾ ਨਾਮ ਵਾਪਸ ਲੈ ਚੁੱਕੇ ਨੇ। ਹਰਦੀਪ ਸਿੰਘ ਨੇ ਪ੍ਰੈਸ ਕਾਨਫਰੰਸ ਕਰਕੇ ਐਲਾਨ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਉਹ ਅਕਾਲੀ ਦਲ ਦੀ ਟਿਕਟ ਉੱਤੇ ਚੋਣ ਨਹੀਂ ਲੜਨਾ ਚਾਹੁੰਦੇ। ਅਕਾਲੀ ਦਲ ਨੇ ਚੰਡੀਗੜ੍ਹ ਤੋਂ ਹਰਦੀਪ ਸਿੰਘ ਬੁਟਰੇਲਾ ਨੂੰ ਟਿਕਟ ਦਿੱਤੀ ਸੀ, ਪਰ ਹੁਣ ਟਿਕਟ ਵਾਪਸ ਕਰ ਦਿੱਤੀ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਫਿਲਹਾਲ ਉਹ ਕਿਸੇ ਵੀ ਪਾਰਟੀ ਵਿੱਚ ਨਹੀਂ ਜਾ ਰਹੇ। ਉਹਨਾਂ ਕਿਹਾ, ਮੈਂ ਆਪਣੀ ਸਾਰੀ ਟੀਮ ਨਾਲ ਪਾਰਟੀ ਤੋਂ ਅਸਤੀਫਾ ਦੇ ਰਿਹਾ ਹਾਂ। ਹੋਰ ਕੀ ਕਿਹਾ ਹਰਦੀਪ ਸਿੰਘ ਬੁਟਰੇਲਾ ਨੇ, ਆਓ ਵੇਖਦੇ ਹਾਂ।
हाँ सर, क्या रीज़न रहा कि आपने अकाली दल पार्टी से आज इस्तीफा दिया और आपके साथ कौन कौन से साथी हैं?
पार्टी की बेरुखी चंडीगढ़ के प्रति, हमारे प्रति, हमारे यूनिट के प्रति। उन्होंने वादा किया था हम हम सारी चोन कैंपेन पार्टी संभालेगी, हर एक तरीके से पार्टी देखेगी, आपको सिर्फ प्रचार करना है। मगर टिकट अनाउंस हुए आज पंद्रह से अठारह दिन हो गए हैं, कोई पार्टी का सीनियर नेता यहाँ नहीं आया, किसी ने हमारी खबर नहीं पूछी। ये निगम इलेक्शन तो है नहीं कोई अपने सिर पर लड़ ले, एमपी चुनाव तो पार्टियों पार्टी लेवल का होता है, वही है, बेरुखी है पार्टी।
इस्तीफे से पहले आपने बातचीत की अपने जो सीनियर नेता हैं, जो जिन्होंने पार्टी एक ट्रेंड देख
नहीं, मैंने किसी से मैंने किसी से बात नहीं, मैंने अपने मैंने अपने संगठन से बात की, मेरा सारा संगठन मेरे साथ था, इस फैसले के साथ था और हम जी
लगातार एक ट्रेंड देखने को मिल रहा है सर, सूरत में, उसके बाद इंदौर, उसके बाद पुरी और आज चंडीगढ़ में भी कुछ इस तरह का एक
मेरे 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 पे किसी चीज़ मेरे पे किसी चीज़ का कोई दबाव नहीं है। मेरे मेरे को मेरे जिसके खाते में चुरंजा सौ रुपये उसको ईडी का कोई खतरा नहीं है।
ठीक है, तो कोई और पार्टी ज्वाइन करने का सर भविष्य में कोई?
नहीं नहीं मैं उधर।
ਕਾਂਗਰਸ ਪਾਰਟੀ ਵੱਲੋਂ ਪੰਜਾਬ 'ਚ ਲੋਕ ਸਭਾ ਚੋਣਾਂ ਦੌਰਾਨ ਸਪੈਸ਼ਲ ਆਬਜ਼ਰਵਰ ਦੇ ਤੌਰ ਤੇ ਹਰੀਸ਼ ਚੌਧਰੀ ਨੂੰ ਨਿਯੁਕਤ ਕੀਤਾ ਗਿਆ। ਆਲ ਇੰਡੀਆ ਕਾਂਗਰਸ ਕਮੇਟੀ ਦੇ ਜਨਰਲ ਸੈਕਟਰੀ ਕੇ ਸੀ ਵੇਣੂਗੋਪਾਲ ਨੇ ਇੱਕ ਪੱਤਰ ਜਾਰੀ ਕਰਕੇ ਜਾਣਕਾਰੀ ਦਿੱਤੀ ਹੈ। ਇਸ ਚਿੱਠੀ ਵਿੱਚ ਉਹਨਾਂ ਲਿਖਿਆ ਕਿ ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਵੱਲੋਂ ਹਰੀਸ਼ ਚੌਧਰੀ ਨੂੰ ਪੰਜਾਬ 'ਚ ਵਿਸ਼ੇਸ਼ ਨਿਗਰਾਨ ਵਜੋਂ ਨਿਯੁਕਤ ਕਰਨ ਦੇ ਪ੍ਰਸਤਾਵ ਨੂੰ ਸਵੀਕਾਰ ਕਰ ਲਿਆ ਗਿਆ ਹੈ। ਜ਼ਿਕਰਯੋਗ ਹੈ ਕਿ ਹਰੀਸ਼ ਚੌਧਰੀ ਰਾਜਸਥਾਨ ਦੇ ਬਾੜਮੇਰ ਜ਼ਿਲ੍ਹੇ ਦੇ ਬਾਇਤੂ ਹਲਕੇ ਤੋਂ ਵਿਧਾਇਕ ਹਨ ਤੇ ਕੈਬਨਿਟ 'ਚ ਵਿੱਤ ਮੰਤਰੀ ਵਜੋਂ ਵੀ ਸੇਵਾ ਨਿਭਾ ਚੁੱਕੇ ਨੇ। ਇਸ ਤੋਂ ਬਾਅਦ ਹਰੀਸ਼ ਚੌਧਰੀ ਨੇ ਆਪਣੇ ਐਕਸ ਅਕਾਊਂਟ ਤੇ ਇੱਕ ਪੋਸਟ ਸਾਂਝੀ ਕਰਕੇ ਇਸ ਨਿਯੁਕਤੀ ਲਈ ਕਾਂਗਰਸ ਹਾਈਕਮਾਨ ਦਾ ਧੰਨਵਾਦ ਕੀਤਾ। ਉਹਨਾਂ ਲਿਖਿਆ, ਆਗਾਮੀ ਲੋਕ ਸਭਾ ਚੋਣਾਂ ਵਿੱਚ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ ਪੰਜਾਬ ਦੇ ਵਿਸ਼ੇਸ਼ ਨਿਗਰਾਨ ਦੀ ਜ਼ਿੰਮੇਵਾਰੀ ਸੌਂਪਣ ਲਈ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਤੇ ਸਾਡੇ ਆਗੂ ਰਾਹੁਲ ਗਾਂਧੀ ਦਾ ਧੰਨਵਾਦ। ਮੈਂ ਯਕੀਨ ਦਿਵਾਉਂਦਾ ਹਾਂ ਕਿ ਤੁਹਾਡੇ ਵੱਲੋਂ ਦਿੱਤੀ ਗਈ ਇਸ ਵੱਡੀ ਜ਼ਿੰਮੇਵਾਰੀ ਨੂੰ ਪਾਰਟੀ ਪ੍ਰਤੀ ਸਮੁੱਚੀ ਸਮਰਪਿਤ ਸੋਚ ਨਾਲ ਨਿਭਾਵਾਂਗਾ। ਤਾਂ ਮਾਨਸਾ ਦੀ ਅਨਾਜ ਮੰਡੀ ਵਿੱਚ ਸੋਮਵਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਦੇ ਹੱਕ ਵਿੱਚ ਰੈਲੀ ਕੀਤੀ ਗਈ, ਜਿਸ ਵਿੱਚ ਕੈਬਨਿਟ ਮੰਤਰੀ ਅਮਨ ਅਰੋੜਾ, ਹਰਪਾਲ ਚੀਮਾ, ਵਿਧਾਇਕਾ ਨਰਿੰਦਰ ਕੌਰ ਭਰਾਜ, ਲਾਭ ਸਿੰਘ ਉਗੋਕੇ, ਮੁਹੰਮਦ ਜ਼ਮੀਲੁਰ ਰਹਿਮਾਨ ਤੇ ਧੂਰੀ ਤੋਂ ਦਲਬੀਰ ਗੋਲਡੀ ਵੀ ਸ਼ਾਮਿਲ ਹੋਏ। ਇਸ ਦੌਰਾਨ ਉਹਨਾਂ ਨੇ ਅਕਾਲੀ ਦਲ ਦੀ ਉਮੀਦਵਾਰ ਹਰਸਿਮਰਤ ਕੌਰ ਬਾਦਲ ਤੇ ਤੰਜ ਕੱਸਦਿਆਂ ਕਿਹਾ ਕਿ ਇਸ ਵਾਰ ਵੋਟਰ ਇਹਨਾਂ ਦੀ ਜ਼ਮਾਨਤ ਜ਼ਬਤ ਕਰਾ ਦੇਣਗੇ। ਹੋਰ ਕੀ ਕੁਝ ਕਹਿੰਦੇ ਨਜ਼ਰ ਆਏ ਸੀਐਮ ਭਗਵੰਤ ਮਾਨ, ਆਓ ਵੇਖਦੇ ਹਾਂ।
ਬੱਸ ਦੇ ਵਿੱਚ ਕਿਸੇ ਬੰਦਾ ਝਗੜਾ ਹੋ ਗਿਆ, ਉਹ ਬੰਦੇ ਨੇ ਜੀ ਉਹ ਥੱਪੜ ਮਾਰਿਆ ਉਹਦੇ। ਉਹ ਬੰਦਾ ਕਹਿੰਦਾ ਤੂੰ ਮੇਰੇ ਤਾਂ ਚੱਲ ਮਾਰ ਲਿਆ, ਤੂੰ ਮੇਰੀ ਘਰ ਵਾਲੀ ਦੇ ਥੱਪੜ ਮਾਰ ਕੇ ਦਿਖਾ। ਉਹਨੇ ਉਹਦੀ ਘਰ ਵਾਲੀ ਤੇ ਮਾਰਤਾ। ਕਹਿੰਦਾ ਜਾਂ ਮੇਰੀ ਘਰ ਵਾਲੀ ਦੇ ਥੱਪੜ ਮਾਰਤਾ ਤੂੰ, ਜੇ ਹਿੰਮਤ ਆ ਮੇਰੇ ਬੇਟੇ ਤੇ ਮਾਰ ਕੇ ਦਿਖਾ। ਉਹਨੇ ਉਹਦੇ ਬੇਟੇ ਤੇ ਮਾਰਤਾ। ਉਹ ਕਹਿੰਦਾ ਜੀ ਬਹੁਤ ਬਹੁਤ ਧੰਨਵਾਦ। ਉਹ ਬੰਦਾ ਕਹਿੰਦਾ ਯਾਰ ਗੱਲ ਸੁਣ, ਤੇਰੇ ਨਾਲ ਤਾਂ ਮੇਰਾ ਝਗੜਾ ਸੀ, ਮੈਂ ਮਾਰ ਆ, ਤੂੰ ਆਪਦੇ ਟੱਬਰ ਦੇ ਦੋ ਥੱਪੜ ਉਹੀ ਮਰਵਾ ਲਏ, ਤੂੰ ਕਰਿਆ ਤਾਂ ਕੁਝ ਹੈ ਨਹੀਂ। ਕਹਿੰਦਾ ਬਸ ਇੰਨੇ ਹੀ ਬਹੁਤ ਆ, ਘਰੇ ਜਾ ਕੇ ਮੈਨੂੰ ਐ ਨਹੀਂ ਕਹਿਣਗੇ ਵੀ ਤੇਰੇ ਕੱਲੇ ਦੇ ਵੱਜੇ ਸੀ, ਮੈਂ ਕਹੂੰਗਾ ਤੁਹਾਡੇ ਵੀ ਤਾਂ ਵੱਜੇ ਸੀ। ਆਹ ਬਾਦਲ ਕੇ ਪਰਿਵਾਰ ਦਾ ਹਾਲ ਹੈ, ਇਹਨਾਂ ਦੀ ਕੱਲੀ ਹਬੀਬਾ ਹਰਸਿਮਰੋ ਰਹਿੰਦੀ ਹੈ ਜਿਹੜੀ ਹਾਰੀ ਨਹੀਂ, ਨਹੀਂ ਸਾਰਾ ਟੱਬਰ ਹਾਰਿਆ ਹੋਇਆ ਇਹਨਾਂ ਦਾ, ਉਹ ਪ੍ਰਾਹੁਣਿਆਂ ਤੱਕ ਸਾਲੇ ਜੀਜਿਆਂ ਤੱਕ। ਹੁਣ ਜਦੋਂ ਚਾਰ ਜੂਨ ਨੂੰ ਰਿਜ਼ਲਟ ਆ ਗਿਆ, ਆਪਸ 'ਚ ਇੱਕ ਦੂਜੇ ਨੂੰ ਐ ਨਹੀਂ ਕਹਿ ਸਕਣਗੇ ਵੀ ਤੂੰ ਹਾਰ ਗਿਆ, ਉਹ ਕਹਿਣਗੇ ਤੂੰ ਵੀ ਹਾਰ ਗਿਆ, ਤੈਨੂੰ ਕਿਹੜਾ ਪੈ ਗਈਆਂ ਫਿਰ। ਇਹਨਾਂ ਦੇ ਘਰ ਦਾ ਇਹ ਹਾਲ ਕਰ ਦੇਣਾ ਆਪਾਂ। ਵੀਰੋ, ਇਹਨਾਂ ਨੇ ਰਜਿਸਟਰੀਆਂ ਕਰਾ ਰੱਖੀਆਂ, ਰਜਿਸਟਰੀਆਂ। ਅਸੀਂ ਜਿੱਦੇ ਹੀ ਹੁੰਨੇ ਆ, ਅਸੀਂ ਨਾਲ ਦੇ ਨੂੰ ਖਰੀਦ ਲੈਂਦੇ ਆ।
ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਤੀਜੇ ਪੜਾਅ ਵਿੱਚ ਅੱਜ ਸੱਤ ਮਈ ਨੂੰ ਗਿਆਰਾਂ ਸੂਬਿਆਂ ਦੀਆਂ ਤਰਾਨਵੇਂ ਸੀਟਾਂ ਤੇ VOTING ਹੋ ਰਹੀ ਹੈ। ਇਸ ਗੇੜ ਵਿੱਚ ਕੁੱਲ ਤੇਰਾਂ ਸੌ ਇਕੱਤੀ ਉਮੀਦਵਾਰ ਚੋਣ ਮੈਦਾਨ ਵਿੱਚ ਨੇ। VOTING ਦਾ ਸਮਾਂ ਸਵੇਰੇ ਸੱਤ ਵਜੇ ਤੋਂ ਸ਼ਾਮ ਛੇ ਵਜੇ ਤੱਕ ਹੈ। ਹਾਲਾਂਕਿ ਕੁਝ ਲੋਕ ਸਭਾ ਸੀਟਾਂ ਤੇ VOTING ਸ਼ਾਮ ਚਾਰ ਵਜੇ ਖਤਮ ਹੋਵੇਗੀ। ਲੋਕ ਸਭਾ ਸੀਟਾਂ ਦੇ ਤੀਜੇ ਗੇੜ ਵਿੱਚ ਉੱਤਰ ਪ੍ਰਦੇਸ਼ ਤੋਂ ਦਸ, ਗੁਜਰਾਤ ਤੋਂ ਪੱਚੀ, ਕਰਨਾਟਕ ਤੋਂ ਚੌਦਾਂ, ਮਹਾਰਾਸ਼ਟਰ ਤੋਂ ਗਿਆਰਾਂ, ਮੱਧ ਪ੍ਰਦੇਸ਼ ਤੋਂ ਨੌਂ, ਅਸਾਮ ਤੋਂ ਚਾਰ, ਬਿਹਾਰ ਤੋਂ ਪੰਜ, ਛੱਤੀਸਗੜ੍ਹ ਤੋਂ ਸੱਤ, ਪੱਛਮੀ ਬੰਗਾਲ ਤੋਂ ਚਾਰ, ਦਮਨ ਦਿਓ ਅਤੇ ਦਾਦਰਾ ਤੇ ਨਗਰ ਮਹਿਲ ਸੀਟਾਂ ਤੋਂ ਦੋ ਸੀਟਾਂ ਤੇ VOTING ਹੋ ਰਹੀ ਹੈ। ਤੀਜੇ ਪੜਾਅ ਦੀ ਲੜਾਈ ਵਿੱਚ ਦਿਲਚਸਪ ਗੱਲ ਇਹ ਹੈ ਕਿ ਦਸ ਕੇਂਦਰੀ ਮੰਤਰੀਆਂ ਤੇ ਚਾਰ ਸਾਬਕਾ ਮੁੱਖ ਮੰਤਰੀਆਂ ਸਮੇਤ ਕਈ ਦਿੱਗਜਾਂ ਦੀ ਸਾਖ ਦਾਅ ਤੇ ਲੱਗੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅਹਿਮਦਾਬਾਦ ਦੇ ਨਿਸ਼ਾਨ ਹਾਇਰ ਸੈਕੰਡਰੀ ਸਕੂਲ ਵਿੱਚ ਆਪਣੀ ਵੋਟ ਪਾਈ ਹੈ। ਅਮਿਤ ਸ਼ਾਹ ਇੱਥੇ ਗਾਂਧੀਨਗਰ ਲੋਕ ਸਭਾ ਸੀਟ ਤੋਂ ਦੂਜੀ ਵਾਰ ਚੋਣ ਲੜ ਰਹੇ ਨੇ। ਵੋਟ ਪਾਉਣ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਿੱਥੇ ਲੋਕਾਂ ਨੂੰ ਵਧਾਈ ਦਿੱਤੀ, ਉੱਥੇ ਨਾਲ ਹੀ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਵੀ ਉਹਨਾਂ ਦੇ ਨਾਲ ਮੌਜੂਦ ਦਿਖੇ। ਪੀਐਮ ਮੋਦੀ ਨੇ ਆਪਣੀ ਉਂਗਲੀ ਤੇ ਲੱਗੀ ਸਿਆਹੀ ਵੀ ਦਿਖਾਈ ਤੇ ਦੇਸ਼ ਦੇ ਵੋਟਰਾਂ ਨੂੰ ਵੋਟ ਕਰਨ ਲਈ ਉਤਸ਼ਾਹਿਤ ਵੀ ਕੀਤਾ। ਕੀ ਕੁਝ ਕਿਹਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ, ਆਓ ਵੇਖਦੇ ਹਾਂ।
भाई, इस गर्मी में आप लोग दिन रात दौड़ कर रहे हैं, तो आप अपने स्वास्थ्य की भी चिंता कीजिए। और क्योंकि चुनाव के दिनों में पत्रकार साथियों को दिन रात दौड़ना पड़ता है और आज Media की कंपटीशन भी इतनी है कि आपको समय से आगे दौड़ना पड़ता है। मैं तो यही प्रार्थना करूंगा आप सब पुराने साथियों को कि अपने स्वास्थ्य का जरूर ध्यान रखें। और मैं हमेशा कहता हूं कि पानी बहुत पीना चाहिए। जितना ज्यादा पानी पिएंगे तो आपको बहुत स्वास्थ्य के लिए भी ठीक रहेगा और एनर्जी भी मेंटेन रहती है।
ਲੋਕ ਸਭਾ ਚੋਣਾਂ ਲਈ ਹਲਕਾ ਫਿਰੋਜ਼ਪੁਰ ਤੋਂ ਭਾਵੇਂ ਭਾਜਪਾ ਤੇ ਕਾਂਗਰਸ ਨੇ ਉਮੀਦਵਾਰ ਐਲਾਨੇ ਨਹੀਂ ਨੇ, ਪਰ ਸਿਆਸੀ ਸ਼ਤਰੰਜ ਦੇ ਮਾਹਰ ਦੋ ਵਾਰ ਦੇ ਸਾਬਕਾ ਸੰਸਦ ਮੈਂਬਰ ਸ਼ੇਰ ਸਿੰਘ ਘੁਬਾਇਆ ਨੇ ਖੁਦ ਨੂੰ ਕਾਂਗਰਸ ਪਾਰਟੀ ਦਾ ਉਮੀਦਵਾਰ ਐਲਾਨ ਕੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਉੱਚ ਪੱਧਰੀ ਕਾਂਗਰਸ ਸੂਤਰਾਂ ਅਨੁਸਾਰ ਪਾਰਟੀ ਵੱਲੋਂ ਭਾਵੇਂ ਹਾਲੇ ਤੱਕ ਭਾਜਪਾ ਦੇ ਉਮੀਦਵਾਰ ਦੇ ਐਲਾਨੇ ਜਾਣ ਤੋਂ ਬਾਅਦ ਜਮ੍ਹਾਂ ਘਟਾਓ ਕਰਕੇ ਉਮੀਦਵਾਰ ਐਲਾਨੇ ਜਾਣ ਦੀ ਸੰਭਾਵਨਾ ਸੀ, ਪਰ ਘੁਬਾਇਆ ਦੀ ਚਾਲ ਨੇ ਕਾਂਗਰਸ ਪਾਰਟੀ ਨੂੰ ਸ਼ਹਿ ਤੇ ਮਾਤ ਦੇ ਮੋੜ ਤੇ ਲੈ ਆਂਦਾ ਹੈ। ਕਾਂਗਰਸ ਪਾਰਟੀ ਹੁਣ ਇਸ ਕਦਰ ਦੁਚਿੱਤੀ ਵਿੱਚ ਹੈ ਕਿ ਪੂਰੇ ਜੋੜ ਤੋੜ ਤੋਂ ਬਾਅਦ ਉਮੀਦਵਾਰ ਐਲਾਨੇ ਜਾਣ ਦਾ ਹੁਣ ਉਸ ਕੋਲ ਕੋਈ ਬਦਲ ਨਹੀਂ ਬਚਦਾ ਹੈ। ਜੇ ਕਾਂਗਰਸ ਘੁਬਾਇਆ ਨੂੰ ਉਮੀਦਵਾਰ ਨਹੀਂ ਐਲਾਨਦੀ ਹੈ ਤਾਂ ਲੋਕ ਸਭਾ ਹਲਕਾ ਫਿਰੋਜ਼ਪੁਰ ਵਿੱਚ ਵੱਡੀ ਤਾਦਾਦ ਵਿੱਚ ਰਹਿੰਦੀ ਘੁਬਾਇਆ ਦੀ ਰਾਏ ਸਿੱਖ ਬਿਰਾਦਰੀ ਦੀ ਨਾਰਾਜ਼ਗੀ ਦਾ ਰਿਸਕ ਉਹਨਾਂ ਨੂੰ ਉਠਾਉਣਾ ਪਵੇਗਾ। ਇਸੇ ਦੇ ਨਾਲ ਲੁਧਿਆਣਾ ਤੇ ਜਗਰਾਉਂ ਤੇ ਕਪੂਰਥਲਾ ਤੇ ਗੋਇੰਦਵਾਲ ਦੇ ਆਸ-ਪਾਸ ਦੇ ਉਮੀਦਵਾਰਾਂ ਨੂੰ ਵੀ ਇਸ ਦੀ ਮਾਰ ਝੱਲਣੀ ਪੈ ਸਕਦੀ ਹੈ। ਜ਼ਿਕਰਯੋਗ ਹੈ ਕਿ ਸਾਬਕਾ ਸੰਸਦ ਮੈਂਬਰ ਘੁਬਾਇਆ ਨੇ ਦੋ ਦਿਨ ਪਹਿਲਾਂ ਆਪਣੇ ਪਿੰਡ ਦੇ ਗੁਰਦੁਆਰੇ ਤੋਂ ਹੀ ਸ਼੍ਰੀ ਸੁਖਮਨੀ ਸਾਹਿਬ ਦਾ ਪਾਠ ਕਰਵਾ ਕੇ ਚੋਣ ਮੁਹਿੰਮ ਦਾ ਆਗਾਜ਼ ਕਰ ਦਿੱਤਾ ਸੀ। Media ਨਾਲ ਗੱਲਬਾਤ ਕਰਦਿਆਂ ਘੁਬਾਇਆ ਨੇ ਕਿਹਾ ਸੀ ਕਿ ਸੀਨੀਅਰ ਕਾਂਗਰਸੀ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਉਹਨਾਂ ਦੀ ਟਿਕਟ ਫਾਈਨਲ ਹੋਣ ਦਾ ਆਖ ਕੇ ਚੋਣ ਪ੍ਰਚਾਰ ਕਰਨ ਲਈ ਆਖਿਆ ਹੈ। ਹਾਂ, ਹੋਰ ਕੀ ਕੁਝ ਕਿਹਾ ਸ਼ੇਰ ਸਿੰਘ ਘੁਬਾਇਆ ਨੇ, ਆਓ ਦੇਖਦੇ ਹਾਂ।
ਲੜਨ ਦਾ ਜਾਂ ਕੰਮ ਕਰਨ ਦਾ ਉਹ ਇਹ ਕਿ ਸਾਡਾ ਸਾਰਾ ਸਾਲ ਹੀ ਜਿਹੜੇ ਪੰਜ ਸਾਲ ਸਾਡੇ ਬੀਤੇ ਹੈ, ਅਸੀਂ ਕਦੇ ਘਰੇ ਨਹੀਂ ਬੈਠੇ। ਸਾਡਾ ਤਾਲਮੇਲ ਦੁੱਖ ਸੁੱਖ 'ਚ ਸਭ ਥਾਵਾਂ ਤੇ ਜਾ ਕੇ ਅਸੀਂ ਮਿਲਦੇ ਰਹਿੰਦੇ ਹਾਂ। ਆਹ ਹੁਣ ਆਹ ਜਿਹੜਾ ਇਲੈਕਸ਼ਨ ਦਾ ਸਾਲ ਹੈ, ਇਸ ਤੋਂ ਦੋ ਮਹੀਨੇ ਪਹਿਲਾਂ ਸਾਨੂੰ ਪਤਾ ਸੀ ਕਿ।
ਤਾਂ ਹਾਲ ਦੀ ਘੜੀ Bulletin ਵਿੱਚ ਇੰਨਾ ਹੀ। ਜਲਦ ਹੋਵੇਗੀ ਮੁਲਾਕਾਤ ਸਿਆਸਤ ਨਾਲ ਜੁੜੀਆਂ ਵੱਡੀਆਂ ਖਬਰਾਂ ਨਾਲ। ਉਦੋਂ ਤੱਕ ਲਈ ਬਣੇ ਰਹੋ ਸਾਡੇ ਨਾਲ ਤੇ ਵੇਖਦੇ ਰਹੋ Public Guardian News. ਸਤਿ ਸ਼੍ਰੀ ਅਕਾਲ।